ਨਹੀਂ ਜੀ, ਬਹੁਤ ਵਧੀਆ ਕਦਮ ਹੈਗਾ ਵੀਰ ਜੀ ਉਹਨਾਂ ਦਾ। ਅੱਜ ਕੱਲ੍ਹ ਦੇਖੋ, ਰੁੱਖ ਹੈ ਜ਼ਰੂਰੀ ਹੋ ਗਏ। ਜਿਸ ਤਰੀਕੇ ਨਾਲ ਐਨਵਾਇਰਮੈਂਟ ਦੇ ਵਿੱਚ ਹੁਣ ਟੈਂਪਰੇਚਰ ਵੱਧਦਾ ਜਾ ਰਿਹਾ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਹਰ ਇੱਕ ਨੂੰ ਰੁੱਖ ਲਗਾਉਣੇ ਚਾਹੀਦੇ।
ਤਬਦੀਲੀ ਆਈ ਹੈ।
ਨਹੀਂ ਦੇਖੋ ਵੀਰ ਜੀ, ਟਰੈਫਿਕ ਨਿਯਮ ਤਾਂ ਪਹਿਲ ਦੇ ਆਧਾਰ ਤੇ ਆਪਾਂ ਨੂੰ ਫੋਲੋ ਕਰਨੇ ਚਾਹੀਦੇ ਆ, ਉਹਦੇ ਵਿੱਚ ਆਪਣੀ ਵੀ ਸੇਫਟੀ ਹੈ। ਇਹਨਾਂ ਦੀ ਤਾਂ ਚਲੋ ਵੀਰ ਜੀ ਇਹ ਤਾਂ ਕਰ ਹੀ ਰਹੇ ਨੇ, ਆਪਣੀ ਵੀ ਸੇਫਟੀ ਹੈ ਉਹਦੇ ਵਿੱਚ, ਪਹਿਲ ਦੇ ਆਧਾਰ ਤੇ ਆਪਾਂ ਨੂੰ ਸੇਫਟੀ ਰੂਲ ਫੋਲੋ ਕਰਨੇ ਚਾਹੀਦੇ।
ਮੇਰਾ ਨਾਮ ਰਤਨ ਬਾਲਾ ਹੈ ਜੀ।
ਅ, ਜੀ ਤੁਸੀਂ ਟੂ ਵੀਲਰ ਤੇ ਆ ਰਹੇ ਹੋ, ਤੁਹਾਡੇ ਹਸਬੰਡ ਨੇ ਮਤਲਬ ਕਿ ਜਿਹੜਾ ਹੈਲਮਟ ਨਹੀਂ ਪਹਿਨਿਆ, ਤੁਹਾਨੂੰ ਬੂਟਾ ਦਿੱਤਾ ਗਿਆ, ਚਲਾਨ ਨਹੀਂ ਕੱਟਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਸ਼ੁਕਰੀਆ ਜੀ ਪਹਿਲਾਂ ਤਾਂ ਬੂਟਾ ਦੇਣ ਲਈ, ਤੇ ਦੂਸਰੀ ਗੱਲ ਇਹ ਸਾਡੀ ਬਹੁਤ ਵੱਡੀ ਗਲਤੀ ਹੈ ਵੀ ਅਸੀਂ ਹੈਲਮਟ ਨਹੀਂ ਪਾਇਆ ਇਹਨਾਂ ਨੇ।
ਹੂੰ
ਹੈਲਮਟ ਪਾਉਣਾ ਬਹੁਤ ਜ਼ਰੂਰੀ ਆ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ।
ਹੂੰ ਇਹ ਬੂਟਾ ਤੁਹਾਨੂੰ ਯਾਦ ਦਿਲਾਉਂਦਾ ਰਹੇਗਾ ਨਾ?
ਆਫ ਕੋਰਸ ਜੀ, ਸਾਨੂੰ ਯਾਦ ਕਰਾਉਂਦਾ ਰਹੇਗਾ ਵੀ ਅਸੀਂ ਹੈਲਮਟ ਨਹੀਂ ਪਾਇਆ, ਸਾਨੂੰ ਰੋਕਿਆ ਗਿਆ ਤੇ ਬੂਟਾ ਸਾਨੂੰ ਦਿੱਤਾ ਗਿਆ। ਅਸੀਂ ਬੂਟਾ ਲਗਾਵਾਂਗੇ ਤੇ ਬੂਟਾ ਲਗਾਉਣਾ ਹਰ ਮਨੁੱਖ ਲਈ ਬਹੁਤ ਜ਼ਰੂਰੀ ਹੈ ਤੇ ਸਾਰਿਆਂ ਨੂੰ ਇਹ ਉਪਰਾਲੇ ਦੇ ਵਿੱਚ ਆਪਾਂ ਨੂੰ ਭਾਗ ਲੈਣਾ ਚਾਹੀਦਾ।
ਹੂੰ
ਸਭ ਬਹੁਤ ਵਧੀਆ ਉਪਰਾਲਾ ਜੀ, ਬੂਟਾ ਵੀ ਲਾਵਾਂਗੇ, ਹੈਲਮਟ ਵੀ ਯੂਜ਼ ਕਰਾਂਗੇ ਤੇ ਮਤਲਬ ਕਿ ਵਧੀਆ ਜੀ, ਵਾਤਾਵਰਨ ਵਧਣਾ ਚਾਹੀਦਾ ਹੈਗਾ ਜੀ।
ਹੂੰ ਹੈਲਮਟ ਵੀ ਜ਼ਰੂਰੀ ਹੈ।
ਜੀ ਬਹੁਤ ਜ਼ਰੂਰੀ ਹੈ ਜੀ ਹੈਲਮਟ। ਇਹ ਤਾਂ ਥੋੜ੍ਹਾ ਪਿੱਛੇ ਭੁੱਲ ਕਿਤੇ ਖੜ੍ਹੇ ਸੀਗੇ ਜੀ, ਇਹਦਾ ਹੈਲਮਟ ਨਾਲ ਹੀ ਹੁੰਦਾ ਜੀ ਤਕਰੀਬਨ।
ਹੂੰ ਕੀ ਕਹਿਣਾ ਚਾਹੁੰਦੇ ਹੋ ਹੋਰਾਂ ਨੂੰ ਵੀ ਹੈਲਮ ਜਿਹੜਾ ਟੂ ਵੀਲਰ ਹੈ?
ਨਹੀਂ ਦੇਖੋ, ਕੋਈ ਵੀ ਟੂ ਵੀਲਰ ਆ ਜਾਂ ਮੋਟਰਸਾਈਕਲ, ਸਕੂਟਰ ਕੁਛ ਵੀ ਆ, ਹੈਲਮਟ ਬਹੁਤ ਜ਼ਰੂਰੀ ਆ, ਆਪਣੀ ਸੇਫਟੀ ਹੈ, ਜਾਨ ਬਹੁਤ ਕੀਮਤੀ ਹੈ। ਹਾਦਸੇ ਅੱਜ ਕੱਲ੍ਹ ਬਹੁਤ ਹੋ ਰਹੇ ਨੇ ਅਤੇ ਹੈਲਮਟ ਬਹੁਤ ਜ਼ਰੂਰੀ ਆ ਜਾਨ ਬਚਾਉਣ ਵਾਸਤੇ।
ਚਲਾਨ ਕਰਦੇ ਸੀਗੇ, ਜਿਵੇਂ ਹੈਲਮਟ ਦਾ ਕਰਦਾ ਹਜ਼ਾਰ ਰੁਪਇਆ ਜੁਰਮਾਨਾ, ਸੀਟ ਬੈਲਟ ਦਾ ਹਜ਼ਾਰ ਰੁਪਇਆ ਜੁਰਮਾਨਾ, ਨੰਬਰ ਪਲੇਟ ਦਾ ਦੋ ਹਜ਼ਾਰ ਰੁਪਇਆ ਫਾਈਨ ਆ।
ਹੂੰ
ਪਰ ਅੱਜ ਸਾਡਾ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਚਲਾਨ ਨਾ ਕਰੀਏ, ਇਹਦੇ ਨਾਲ ਹੀ ਇੱਕ ਮੈਸੇਜ ਭੇਜੀਏ ਤਾਂ ਕਿ ਲੋਕ ਸੀਟ ਬੈਲਟ ਲਾ ਕੇ ਰੱਖਣ, ਹੈਲਮਟ ਲੈ ਕੇ ਰੱਖਣ, ਤਿੰਨ ਜਾਣੇ ਨਾ ਬੈਠਣ, ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਨੇ ਉਹ ਲਾਉਣ।
ਹੂੰ
ਇਸ ਲਈ ਅੱਜ ਅਸੀਂ ਸੌ ਦੇ ਕਰੀਬ ਇੱਕ ਬੂਟਾ ਲਿਆ ਸੀਗਾ।
ਹੂੰ
ਅੱਜ ਜਿਨ੍ਹਾਂ ਨੂੰ ਰੋਕਿਆ, ਸੀਟ ਬੈਲਟ ਨਹੀਂ ਲਾਈ, ਉਹਨਾਂ ਨੂੰ ਬੂਟਾ ਦਿੱਤਾ ਗਿਆ। ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਇਹਨੂੰ ਬੂਟੇ ਨੂੰ ਖੇਤ ਜਾਂ ਘਰ ਦੇ ਵਿੱਚ ਲਾਓ ਤੇ ਇਹਨੂੰ ਪਾਲੋ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਨੇ ਇਹਨਾਂ ਨੂੰ ਅਪਣਾਓ।
ਹੂੰ ਹੂੰ ਜਿਵੇਂ ਗੱਲ ਕੀਤੀ ਜਾਵੇ, ਕੁ- ਕੁਝ ਦਿਨ ਪਹਿਲਾਂ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਤਬਦੀਲੀ ਆ, ਉਹ ਕੀ ਨਿਯਮ ਨੇ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਜਿਹੜੇ ਨਿਯਮ ਨੇਗੇ ਵੀ ਜਿਹੜੇ ਸੋਲਾਂ ਸਾਲ ਤੋਂ ਬਾਅਦ ਦੇ ਬੱਚੇ ਨੇਗੇ, ਅਠਾਰਾਂ ਸਾਲ ਤੱਕ ਹੁੰਦੇ ਨੇ, ਉਹ ਲਾਇਸੈਂਸ ਬਣਾ ਸਕਦੇ ਨੇਗੇ।
ਹੂੰ ਹੂੰ
ਉਹਦੇ ਵਿੱਚ ਉਹ ਵਿਦਆਊਟ ਗੇਅਰ ਵਹੀਕਲ ਚਲਾ ਸਕਦੇ ਨੇ। ਅਠਾਰਾਂ ਸਾਲ ਤੋਂ ਬਾਅਦ ਉਹ ਆਪਣਾ ਲਾਇਸੈਂਸ ਬਣਾ ਸਕਦੇ ਨੇ ਕਾਰ, ਮੋਟਰਸਾਈਕਲ, ਸਕੂਟਰ ਦਾ।
ਹੂੰ
ਤੇ ਸਖਤ ਹਦਾਇਤਾਂ ਨੇਗੀਆਂ, ਅਗਰ ਅੰਡਰ ਏਜ ਕੋਈ ਵੀ ਬੱਚਾ ਸਕੂਟਰ ਮੋਟਰਸਾਈਕਲ ਚਲਾਉਂਦਾ ਉਹਦਾ ਚਲਾਨ ਹੋਊਗਾ ਤੇ ਉਹਦੇ ਜਿਹੜੇ ਜਿਹਦੇ ਮਾਲਕ ਆ, ਉਹਦਾ ਰਜਿਸਟ੍ਰੇਸ਼ਨ ਆ ਜਿਹਦੇ ਨਾਂ ਤੇ, ਸਕ ਉਹਦੇ ਪਿਤਾ ਦੇ ਨਾਂ ਜਾਂ ਉਹਦੇ ਭਰਾ ਦੇ ਜਾਂ ਉਹਦੇ ਮਦਰ ਦੇ ਜਾਂ ਕਿਸੇ ਗੁਆਂਢੀ ਤੋਂ ਮੰਗ ਕੇ ਲੈ ਕੇ ਉਹਦਾ ਚਲਾਨ ਹੁੰਦਾ, ਉਹਨੂੰ ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਕੋਰਟ ਵੱਲੋਂ ਹੋ ਸਕਦੀ ਹੈ।
ਹੂੰ।
ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਜਾ ਕੇ ਆਏ ਆਂਗੇ, ਸਾਰਿਆਂ ਨੂੰ ਸੈਮੀਨਾਰ ਲਾ ਰਹੇ ਨੇ। ਮਾਨਯੋਗ ਸਾਡੇ ਡੀਐਸਪੀ ਡੀ ਗੁਰਦੇਵ ਸਿੰਘ ਧਾਲੀਵਾਲ, ਸਬ ਡਿਵੀਜ਼ਨਾਂ ਦੇ ਡੀਐਸਪੀ ਸਾਹਿਬਾਨ, ਸਾਡੇ ਸਬ ਡਿਵੀਜ਼ਨ ਦੇ ਇੰਚਾਰਜ, ਸਕੂਲਾਂ ਕਾਲਜਾਂ ਵਿੱਚ ਸੈਮੀਨਾਰ, ਟਰੱਕ ਯੂਨੀਅਨ ਦੇ ਵਿੱਚ ਸੈਮੀਨਾਰ, ਆਮ ਪਬਲਿਕ ਦੇ ਵਿੱਚ ਖੜ੍ਹ ਕੇ ਵੀ ਅਸੀਂ ਸੈਮੀਨਾਰ ਲਾ ਰਹੇ ਹਾਂ ਵੀ ਜਿਹੜੇ ਇਹ ਆਪਣਾ ਕਾਨੂੰਨ ਆਇਆ ਇਹਨੂੰ ਅਪਣਾਓ, ਬੱਚਿਆਂ ਨੂੰ ਸਕੂਟਰ ਮੋਟਰਸਾਈਕਲ ਨਾ ਚੱਕਣ ਦਿਓ, ਜਦੋਂ ਲਾਇਸੈਂਸ ਬਣ ਗਏ ਫੇਰ ਹੀ ਚਲਾਉਣ।